ਖਡੂਰ ਸਾਹਿਬ ਦੀ ਸਥਿਤੀ, ਨਵੇਂ ਸਮੀਕਰਨ, ਤੀਜਾ ਰਾਊਂਡ ਮੁੱਕ ਚੁੱਕਿਆ, ਉਹ ਸਾਹਮਣੇ ਆਇਆ। ਲੀਡ ਅਜੇ ਵੀ ਭਾਈ ਅੰਮ੍ਰਿਤਪਾਲ ਸਿੰਘ ਕਰਦੇ ਪਏ ਨੇ। ਵੋਟਾਂ ਜਿਹੜੀਆਂ ਨੇ ਉਹ 23,155 ਵੋਟਾਂ ਨੇ, ਯਾਨੀ ਕਿ 11,919 ਵੋਟਾਂ ਦੀ ਲੀਡ ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਤੀਜੇ ਰਾਊਂਡ ਵਿੱਚ ਦੱਸੀ ਗਈ ਹੈ। ਉਸ ਤੋਂ ਬਾਅਦ ਕੁਲਬੀਰ ਜ਼ੀਰਾ ਨੇ, ਜਿਨ੍ਹਾਂ ਦੇ ਵੋਟਾਂ ਪਈਆਂ ਨੇ 11,236 ਵੋਟਾਂ, ਔਰ ਤੀਜੇ ਨੰਬਰ ਤੇ ਆ ਰਹੇ ਨੇ ਲਾਲਜੀਤ ਭੁੱਲਰ, ਜਿਨ੍ਹਾਂ ਨੂੰ 11,157 ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ ਤੀਜੇ ਰਾਊਂਡ ਦੇ ਵਿੱਚ। ਫਿਲਹਾਲ ਕਾਊਂਟਿੰਗ ਜਾਰੀ ਹੈ, ਤੀਜੇ ਰਾਊਂਡ ਦਾ ਜ਼ਿਕਰ ਹੈ। ਚੌਥੇ ਨੰਬਰ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਨੇ, ਸ਼੍ਰੋਮਣੀ ਅਕਾਲੀ ਦਲ ਹੈ। ਸ਼ੁਰੂਆਤ ਤੋਂ ਸ਼ੁਰੂ ਕਰਦੇ ਹਾਂ, ਇੰਡੀਪੈਂਡੈਂਟ ਭਾਈ ਅੰਮ੍ਰਿਤਪਾਲ ਸਿੰਘ, ਫਿਲਹਾਲ ਤੀਜੇ ਰਾਊਂਡ ਦੀਆਂ ਵੋਟਾਂ 23,155, ਇੰਨੀਆਂ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਈਆਂ ਨੇ। ਪਹਿਲੇ ਨੰਬਰ ਦੇ ਉੱਤੇ ਨੇ, ਲੀਡ ਉਹਨਾਂ ਦੀ 11,919 ਵੋਟਾਂ ਦੀ ਲੀਡ ਹੈ। ਔਰ ਦੂਜੇ ਨੰਬਰ ਤੇ ਆਉਂਦੇ ਨੇ ਕਾਂਗਰਸ ਦੇ ਕੁਲਬੀਰ ਸਿੰਘ ਜ਼ੀਰਾ, ਉਹਨਾਂ ਨੂੰ ਵੋਟਾਂ ਪਈਆਂ ਹੋਈਆਂ ਨੇ 11,236 ਵੋਟਾਂ। ਔਰ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਆ ਰਹੀ ਹੈ, ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ 11,157 ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਲਾਲਜੀਤ ਭੁੱਲਰ ਦੇ ਨਾਮ ਪਈਆਂ ਨੇ। ਔਰ ਚੌਥੇ ਨੰਬਰ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਨੇ, ਸ਼੍ਰੋਮਣੀ ਅਕਾਲੀ ਦਲ ਚੌਥੇ ਨੰਬਰ ਤੇ ਆ ਰਹੀ ਹੈ। ਉਹਨਾਂ ਨੂੰ ਫਿਲਹਾਲ ਤੀਜੇ ਰਾਊਂਡ ਦੇ ਅੰਤ ਤੱਕ ਜਿਹੜੀਆਂ ਵੋਟਾਂ ਪਈਆਂ ਉਹ 4974 ਵੋਟਾਂ ਸਿਰਫ ਵਿਰਸਾ ਸਿੰਘ ਵਲਟੋਹਾ ਨੂੰ ਤੀਜੇ ਰਾਊਂਡ ਦੇ ਅੰਤ ਤੱਕ ਪਈਆਂ ਨੇ। ਇਸ ਤੋਂ ਬਾਅਦ ਕਿਹੜੇ ਸਮੀਕਰਨ ਆਉਂਦੇ ਨੇ, ਕਿਹਦਾ ਕਿੱਦਾਂ ਕਿੱਦਾਂ ਇਹ ਲੀਡ ਵੱਧਦੀ ਜਾਵੇਗੀ, ਘਟਦੀ ਜਾਵੇਗੀ, ਕੌਣ ਉੱਤੇ ਨੀਚੇ ਹੁੰਦਾ ਹੈ, ਸਭ ਕੁਝ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.